ਕਰਦੀ ਭਵਜਲਾ ਚ ਪਾਰ ਜਿਨੇ ਬਾਣੀ ਤਾਹੀ ਗਾਇਆ, ਕਰਦੀ ਭਵਜਲਾ ਚ ਪਾਰ ਜਿਨੇ ਬਾਣੀ ਤਾਹੀ ਗਾਇਆ। ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਤੀ ਜਹਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਗੁਰੂ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਸੰਬੰਧੀ ਜੋ ਸੰਗਤਾਂ, ਸਿੱਖ ਸੰਗਤਾਂ ਜੋ ਨੇ ਇੱਕ ਦਿਨ ਪਹਿਲਾਂ ਵੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰਾਤ ਦਾ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਫੁੱਲਾਂ ਦੀ ਸਜਾਵਟ ਹੋ ਚੁੱਕੀ ਹੈ, ਤਾਂ ਉੱਥੇ ਹੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੱਜ ਵੀ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਿਆ ਹੈ। ਹਾਲਾਂਕਿ ਕੱਲ੍ਹ ਨੂੰ ਜੋ ਸਵੇਰ ਵੇਲੇ ਕਾਫੀ ਵੱਡੇ ਪੱਧਰ ਦੇ ਉੱਤੇ ਜੋ ਸੰਗਤਾਂ ਗੁਰੂ ਘਰ ਵਿਖੇ ਪਹੁੰਚਣਗੀਆਂ, ਤਾਂ ਉੱਥੇ ਹੀ ਸਾਡੇ ਨਾਲ ਕੁਝ ਗੁਰਸਿੱਖ ਵੀਰ ਵੀ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਕੱਲ੍ਹ ਨੂੰ ਕਾਫੀ ਵੱਡਾ ਦਿਨ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪਹਿਲਾ ਪ੍ਰਕਾਸ਼ ਪੁਰਬ ਹੈ, ਤਾਂ ਉਸ ਸੰਬੰਧੀ ਕਾਫੀ ਵੱਡੇ ਪੱਧਰ ਦੇ ਉੱਤੇ ਸਿੱਖ ਸੰਗਤਾਂ ਜੋ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚਣਗੀਆਂ। ਤਾਂ ਉਸ ਤੋਂ ਪਹਿਲਾਂ ਸਵੇਰ ਵੇਲੇ ਜੇ ਆਪਾਂ ਗੱਲ ਕਰ ਲਈਏ ਤਾਂ ਗੁਰਦੁਆਰਾ ਰਾਮਸਰ ਸਾਹਿਬ ਤੋਂ ਜੋ ਇੱਕ ਨਗਰ ਕੀਰਤਨ ਵੀ ਆਰੰਭ ਹੋਣਾ, ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਕੇ ਜੋ ਜਿਸ ਦੀ ਸਮਾਪਤੀ ਹੋਣੀ ਆ। ਤਾਂ ਸਾਡੇ ਨਾਲ ਗੁਰਸਿੱਖ ਵੀਰ ਮੌਜੂਦ ਹੈਗੇ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਸੀਂ ਰਾਤ ਵੇਲੇ ਵੀ ਇਸ ਵਕਤ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹੋ, ਤਾਂ ਪਹਿਲਾ ਪ੍ਰਕਾਸ਼ ਪੁਰਬ ਆ, ਤਾਂ ਉਸ ਤੋਂ ਪਹਿਲਾਂ ਫੁੱਲਾਂ ਦੀ ਸਜਾਵਟ, ਸੋਹਣੀ ਸਜਾਵਟ ਜਿਹੜੀ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤੀ ਗਈ ਆ, ਤਾਂ ਕਿਵੇਂ ਵੇਖਦੇ ਹੋ ਜਿੱਥੇ ਕਿ ਲੱਖਾਂ ਦੀ ਤਾਦਾਦ ਸੰਗਤ ਜੋ ਆ ਕੱਲ੍ਹ ਵੀ ਨਤਮਸਤਕ ਹੋਣੀ ਆ, ਤਾਂ ਇਸ ਵੇਲੇ ਵੀ ਕਾਫੀ ਜ਼ਿਆਦਾ ਸੰਗਤ ਜੋ ਗੁਰੂ ਘਰ ਵਿਖੇ ਨਤਮਸਤਕ ਹੋ ਰਹੀ ਹੈ?
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੀ ਫਤਿਹ ਗਜਾਊਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ 1 ਸਤੰਬਰ 1604 ਈਸਵੀ ਵਿੱਚ ਹੋਇਆ। ਸੋ ਸਤਿਗੁਰੂ ਜੀ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਹੋਇਆ ਕਰਦੇ ਨੇ ਸਾਧ ਸੰਗਤ ਜੀ। ਸੋ ਸਤਿਗੁਰੂ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ, ਬਹੁਤ ਸੋਹਣੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ SGPC ਵੱਲੋਂ ਔਰ ਗੁਰੂ ਕੇ ਨਾਮ ਲੇਵਾ ਸੰਗਤਾਂ ਵੱਲੋਂ ਬਹੁਤ ਸੋਹਣੀਆਂ ਡੈਕੋਰੇਸ਼ਨ ਹੋਈਆਂ ਨੇ। ਤਕਰੀਬਨ 50 ਦੇ ਟਨ ਤਕਰੀਬਨ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਫਲਾਵਰਸ ਆਏ ਨੇ ਔਰ ਵੱਖ-ਵੱਖ ਕੰਟਰੀਆਂ ਤੋਂ ਆਏ ਨੇ। ਅਫਰੀਕਾ, ਪੋਲੈਂਡ, ਹਾਲੈਂਡ, ਵੱਖ-ਵੱਖ ਵਿਦੇਸ਼ਾਂ ਤੋਂ ਇੱਥੇ ਫੁੱਲ ਆਏ ਨੇ। ਉਹ ਬਹੁਤ ਸੋਹਣੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਾਰੀਗਰ ਮੰਗਾਏ ਗਏ ਹਨ। ਬਹੁਤ ਸੋਹਣੀ ਗੁਰੂ ਸਾਹਿਬ ਦੇ ਦਰਬਾਰ ਦੇ ਅੰਦਰ ਡੈਕੋਰੇਸ਼ਨ ਹੋਈ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ।
ਤੇ ਤੁਸੀਂ ਵੀ ਜਦੋਂ ਇੱਥੇ ਆਏ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਾਂ ਕਿਵੇਂ ਵੇਖਦੇ ਹੋ ਕੁਝ ਪੰਕਤੀਆਂ ਜ਼ਰੂਰ, ਕਿਉਂਕਿ ਪਹਿਲਾ ਪ੍ਰਕਾਸ਼ ਪੁਰਬ ਆ ਤਾਂ ਸੰਗਤਾਂ ਦੂਰ ਦਰਾਜੇ ਤੋਂ ਪਹੁੰਚ ਰਹੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਾਂ ਕੁਝ ਪੰਕਤੀਆਂ ਜਿਹੜੀਆਂ ਤੁਸੀਂ ਲਿਖੀਆਂ ਹੋਣ ਜੋ ਸਾਂਝੀਆਂ ਕਰਨੀਆਂ ਚਾਹੋ?
ਜੀ ਬਿਲਕੁਲ, ਮੈਂ ਗੁਰਬਾਣੀ ਦੀ ਕਵਿਤਾ ਸੁਣਾਵਾਂਗਾ। ਗੁਰੂ ਸਾਹਿਬ ਜੀ ਦੀ ਬਾਣੀ ਦੇ ਵਿੱਚ ਹੀ ਸਿਰਫ ਸੁੱਖ ਹੈ ਜੀ। ਸੁਖ ਨਾਹੀ ਬਹੁਤੇ ਤਨ ਖਾਟੇ, ਸੁਖ ਨਾਹੀ ਪੇਖੇ ਨਿਰਪਨਾਟੇ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਜਦੋਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਪਹਿਲਾ ਪ੍ਰਕਾਸ਼ ਹੋਇਆ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਬਾਬਾ ਬੁੱਢਾ ਸਾਹਿਬ ਜੀ ਪਹਿਲੇ ਹੈੱਡ ਗ੍ਰੰਥੀ ਹੋਇਆ ਕਰਦੇ ਨੇ ਸੰਗਤ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੇ। ਗੁਰੂ ਸਾਹਿਬ ਜੀ ਦਾ ਹੁਕਮਨਾਮਾ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ, ਧਰਤ ਸੁਹਾਵੀ ਥਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਤਾਂ ਸੰਗਤਾਂ ਨੇ ਬੜੀਆਂ ਹੀ ਖੁਸ਼ੀਆਂ ਮਨਾਈਆਂ, ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ ਔਰ ਗੁਰੂ ਸਾਹਿਬ ਦੀ ਉਸਤਤ ਕੀਤੀਆਂ। ਗੁਰੂ ਸਾਹਿਬ ਜੀ ਨੇ ਸਮਾਗਮ ਕਰਵਾਏ, ਕਵੀ ਦਰਬਾਰ, ਗੁਰੂ ਸਾਹਿਬ ਜੀ ਦੇ ਸਮਾਗਮ ਉਲੀਕੇ ਗਏ। ਤਾਂ ਉਸ ਦੀ ਖੁਸ਼ੀ ਵਿੱਚ ਆਪ ਜੀ ਨੂੰ ਮੈਂ ਕਵਿਤਾ ਸੁਣਾਵਾਂਗਾ ਗੁਰਬਾਣੀ ਦੀ, ਆਪ ਜੀ ਜ਼ਰੂਰ ਸਰਵਣ ਕਰਨਾ ਜੀ। ਕਰਦੀ ਭਵਜਲਾ ਚੋਂ ਪਾਰ ਜਿਨੇ ਬਾਣੀ ਤਾਹੀ ਗਾਇਆ, ਕਰਦੀ ਭਵਜਲਾ ਚੋਂ ਪਾਰ ਜਿਨੇ ਬਾਣੀ ਤਾਹੀ ਗਾਇਆ। ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ। ਬਾਣੀ ਦਾ ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ। ਕਰਦੀ ਭਵਜਲਾਂ ਚੋਂ ਪਾਰ ਜਿਨੇ ਬਾਣੀ ਤਾਹੀ ਗਾਇਆ, ਕਰਦੀ ਭਵਜਲਾਂ ਚੋਂ ਪਾਰ ਜਿਨੇ ਬਾਣੀ ਤਾਹੀ ਗਾਇਆ। ਊਚ ਨੀਚ ਦੇ ਵਖੇੜੇ ਕਰੇ ਦੂਰੀਆਂ ਤੋਂ ਨੇੜੇ, ਉਹ ਸੁੱਤੀ ਹੋਈ ਤਕਦੀਰ ਤਾਹੀ ਜਾਂਦਾ ਹੈ ਜਗਾਇਆ, ਸੁੱਤੀ ਹੋਈ ਤਕਦੀਰ ਤਾਹੀ ਜਾਂਦਾ ਹੈ ਜਗਾਇਆ। ਕਰਦੀ ਭਵਜਲਾਂ ਚੋਂ ਪਾਰ ਜਿਨੇ ਬਾਣੀ ਤਾਹੀ ਗਾਇਆ, ਉਹ ਜਿਨੇ ਮਨ ਚ ਵਸਾਲੀ ਭਰੇ ਝੋਲੀਆਂ ਓ ਖਾਲੀ। ਬਾਣੀ ਗੁਰੂ ਗੁਰੂ ਬਾਣੀ ਵੱਡ ਮੁੱਲਾ ਸਰਮਾਇਆ, ਉਹ ਦੇਗਾਂ ਤਪਦੀਆਂ ਨੂੰ ਠਾਰੇ ਭਾਵੇਂ ਚੱਲੇ ਸੀਸ ਆਰੇ। ਉਹ ਕਦੀ ਸੀ ਨਾ ਉਚਾਰੀ ਜਰਾ ਚੇਤੇ ਨੀ ਡੁਲਾਇਆ, ਕਦੀ ਸੀ ਨਾ ਉਚਾਰੀ ਜਰਾ ਚਿੱਤ ਨੀ ਡੁਲਾਇਆ। ਕਰਦੀ ਭਵਜਲਾਂ ਚੋਂ ਪਾਰ ਜਿਨੇ ਬਾਣੀ ਤਾਹੀ ਗਾਇਆ। ਰਾਜਨ ਕੋਲੀਆਂ ਪੁਕਾਰੇ ਬਾਣੀ ਗਾਵੋ ਰਲ ਸਾਰੇ, ਵਾਂਗ ਚਮਕੇ ਸਿਤਾਰੇ ਸੁਖ ਜੀਤ ਜਸ ਗਾਇਆ, ਵਾਂਗ ਚਮਕੇ ਸਿਤਾਰੇ, ਸੁਖ ਜੀਤ ਜਸ ਗਾਇਆ, ਕਰਦੀ ਭਵਜਲਾਂ ਚ ਪਾਰ, ਜਿਨੇ ਬਾਣੀ ਤਾਹੀ ਗਾਇਆ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ, ਇਹੋ ਹੀ ਮੈਸੇਜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਨਾਲ ਤਸਵੀਰਾਂ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਸਾਂਝੀਆਂ ਕੀਤੀਆਂ ਨੇ, ਤਾਂ ਉੱਥੇ ਦੱਸ ਦਈਏ ਕਿ ਕੱਲ ਨੂੰ ਜੋ ਕਹਿ ਸਕਦੇ ਹਾਂ ਕਿ ਸਵੇਰ ਵੇਲੇ ਹੀ ਜੋ ਨਗਰ ਕੀਰਤਨ ਆਰੰਭ ਹੋਣਾ ਹੈ, ਤਾਂ ਆਰੰਭ ਹੋਣ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਕੇ ਸਮਾਪਤੀ ਹੋਣੀ ਹੈ। ਤੇ ਇਸ ਤੋਂ ਬਾਅਦ ਜੋ ਜਲੌ ਵੀ ਸਜਾਏ ਜਾਣੇ ਆ, ਕਿਉਂਕਿ ਪਹਿਲਾ ਪ੍ਰਕਾਸ਼ ਪੁਰਬ ਹੈ ਤਾਂ ਲੱਖਾਂ ਦੀ ਤਾਦਾਦ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਏਗੀ। ਤਾਂ ਇੱਕ ਦਿਨ ਪਹਿਲਾਂ ਵੀ ਤੁਹਾਡੇ ਨਾਲ ਜੋ ਇੱਕ ਦ੍ਰਿਸ਼, ਫੁੱਲਾਂ ਦਾ ਦ੍ਰਿਸ਼, ਫੁੱਲਾਂ ਦੀ ਸਜਾਵਟ ਦਾ ਦ੍ਰਿਸ਼ ਜ਼ਰੂਰ ਆ ਸਾਂਝਾ ਕੀਤਾ। ਰਾਤ ਵੇਲੇ ਖੂਬਸੂਰਤ ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਸਾਂਝੀ ਕੀਤੀਆਂ ਨੇ। ਤਾਂ ਇਸੇ ਤਰੀਕੇ ਨਾਲ ਬਣੇ ਰਹੋ jagbani ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜੋ ਆ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।